ਸਸਿਕਲ ਜੀ ਨਮਸਕਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ ਐਮ ਐਲ اے ਹਲਕਾ ਜਨਾਲਾ ਮੈਂ ਉਹਦੇ ਟਵੀਟ ਦੇਖ ਰਿਆ ਸੀਗਾ ਬੀ ਜੀ ਪੀ ਦਾ ਟਵੀਟ ਆ ਗਿਆ ਕਿ ਉਹਨਾਂ ਨੇ ਮਤਲਬ ਜਿਹੜਾ ਲੋਕ ਸਭਾ ਦੇ ਵਿੱਚ ਪਹਿਲੀ ਦਸੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ ਸੀਗਾ ਜਿਹੜਾ ਚੰਡੀਗੜ੍ਹ ਦੇ ਲੇ 173ੀ ਸੋਧ ਬਿਲ ਜਿਹੜਾ ਪੇਸ਼ ਕਰਦਾ ਹੈ ਉਹ ਕਹਿੰਦੇ ਅਸੀਂ ਨਹੀਂ ਪੇਸ਼ ਕਰਦੇ ਮੈਂ ਸਮਝਦਾ ਕਿ ਇੰਨੀ ਆਵਾਜ਼ ਬੁਲੰਦ ਕਰਨ ਵਾਲੀ ਪੰਜਾਬੀਆਂ ਦੀ ਇੱਕ ਇਹ ਵੱਡੀ ਮਤਲਬ ਜਿਹੜੀ ਸਭ ਨੂੰ ਕਿ ਜੇਤੀ ਲਾ ਦੋ ਕਿ ਆਪਾਂ ਉਹਨਾਂ ਦਾ ਬਿਲ ਜਿਹੜਾ ਉਹ ਰੋਗ ਦਿੱਤਾ ਹੈ ਇਹ ਪੱਕਾ ਕਿ ਬੀਜੇਪੀ ਪੰਜਾਬ ਵੱਲ ਬੜੀ ਬੁਰੀ ਨਜ਼ਰ ਨਾਲ ਦੇਖਦੀ ਹੈ ਉਹਨੂੰ ਆਪਾਂ ਰੜਕਦੇ ਆਂ ਪੰਜਾਬ ਨੂੰ ਉਹ ਕੋਈ ਨਾ ਕੋਈ ਕੋਸ਼ਿਸ਼ ਜਿਹੜੀ ਹੈ ਸਿੱਧੇ ਸਿੱਧੇ ਟਾਂਕਦੇ ਨਾਲ ਪੰਜਾਬ ਬਦੋਦੀ ਕੋਈ ਨਾ ਕੋਈ ਜੜਾ ਕਰਦੇ ਦਿੰਦੇ ਉਹ ਸਾਨੂੰ ਕਮਜ਼ੋਰ ਕਰਨਾ ਚਾਹੁੰਦੇ ਆ ਉਹ ਪੰਜਾਬ ਨੂੰ ਜਿਹੜਾ ਖਤਮ ਕਰਨਾ ਚਾਹੁੰਦੇ ਆ ਪਰ ਉਹ ਇਸ ਸਵੈਭ ਦੇ ਵਿੱਚ ਨੇ ਉਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬੀ ਐਡੀ ਛੇਤੀ ਕੋ ਦੱਬਣ ਵਾਲੀ ਕੌਮ ਨਹੀਂ ਅਸੀਂ ਲੜਨਾ ਜਾਣਦੇ ਅਸੀਂ ਸਿਆਸੀ ਜੰਗਾਂ ਸਾਡੇ ਵੱਡਿਆਂ ਬਡੇਰਿਆਂ ਨੇ ਲੜੀਆਂ ਅਸੀਂ ਹਰ ਤਰ੍ਹਾਂ ਦੇ ਜ਼ਬਰ ਜੁਗ ਦੇ ਖਿਲਾਫ ਹਰ ਤਰ੍ਹਾਂ ਦੀ ਥੱਕੇਸ਼ਾਈ ਦੇ ਖਿਲਾਫ ਲੜਦੇ ਰਹੇ ਹੁਣ ਵੀ ਲੜਾਂਗੇ ਜੇ ਤੁਸੀਂ ਕਦੇ ਵੀ ਇਹ ਕੋਸ਼ਿਸ਼ ਕੀਤੀ ਚੰਡੀਗੜ੍ਹ ਬਾਅਦ ਇੱਕ ਕਦੀ ਕੁਝ ਸੋਚਿਆ ਜੇ ਤੁਸੀਂ ਕਦੀ ਯੂਨੀਵਰਸਿਟੀ ਦੇ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਅਦ ਸੋਚਿਆ ਤੇ ਸਾਡ ਅਸੀਂ ਤਾਂ ਮਤਲਬ ਜਿਹੜਾ ਇਹ ਮਤਲਬ ਆਪਣਾ ਜਿਹੜਾ ਸੰਗਸਯ ਉਹ ਵਿੱਡਨ ਲਈ ਬਿਲਕੁਲ ਤਿਆਰ ਬਾਤਿਆ ਰਹਿੰਦੇ ਕਿਸੇ ਵੀ ਕਿਸਮ ਦਾ ਪੰਜਾਬ ਦੇ ਵਿਰੋਧੀ ਤੁਸੀਂ ਕੋਈ ਵੀ ਸਟੈਂਡ ਲੋਗੇ ਤੁਸੀਂ ਕੋਈ ਵੀ ਚੰਡੀਗੜ੍ਹ ਦੇ ਬਾਰੇ ਵਿੱਚ ਗਲਤ ਹਲਕਤ ਕਰੋਗੇ ਤੇ ਤੁਹਾਡਾ ਡਟ ਕੇ ਪੰਜਾਬੀ ਵਿਰੋਧ ਕਰਨਗੇ ਆਮ ਆਦਮੀ ਪਾਰਟੀ ਤੁਹਾਡਾ ਡਟ ਕੇ ਵਿਰੋਧ ਕਰੂਗੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਵਧੀਆ ਮੁੱਖ ਮੰਤਰੀ ਨੇ ਉਹਨਾਂ ਦੀ ਗਵਾਈ ਚ ਪੰਜਾਬ ਦੇ ਹਿੱਤਾਂ ਲਈ ਜਿਹੜੀ ਹੈ ਆਪਣੀ ਜੰਗ ਜਾਰੀ ਰੱਖੂਗੀ ਉਹ ਤੁਹਾਨੂੰ ਪੰਜਾਬ ਵੱਲ ਤੇ ਚੰਡੀਗੜ੍ਹ ਵੱਲ ਪੰਜਾਬ ਦੇ ਪਹਾੜੀਆਂ ਵੱਲ ਕਦੀ ਵੀ ਬੁਰੀ ਨਜ਼ਰ ਨਾਲ ਜਿਹੜਾ ਉਹ ਨਹੀਂ ਦੇਖਣਾਂਗੇ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਸੀਗਾ ਉਹਨੇ ਟਵੀਟ ਆਇਆ ਉਹਦੀ ਸਭ ਲੋਕ ਕੇ ਜਿਹੜਾ ਕੱਲ ਤੋਂ ਲੈ ਕੇ ਸ਼ਾਮ ਤੋਂ ਲੈ ਕੇ ਸਵੇਰ ਤੱਕ ਬਹੁਤ ਸਾਰੇ ਪੰਜਾਬੀ ਪਧਾਵਾਂ ਨੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ ਮੈਂ ਸਭ ਦਾ ਕਿ ਸਭ ਨੂੰ ਸਭ ਨੇ ਆਵਾਜ਼ ਬੁਲੰਦ ਕਰਕੇ ਜਿਹੜਾ ਜਿੱਦਾਂ ਉਹਨੂੰ ਮਤਲਬ ਆਪਾਂ ਡੱਕ ਲਿਆ ਜਿਹੜਾ ਬਿੱਲ ਹੋਣਾ ਸੀਗਾ ਉਹਨੂੰ ਆਪਾਂ ਡੱਕ ਲਿਆ ਹਾਲ ਦੀ ਘੜੀ ਸਾਡਾ ਜਿਹੜਾ ਇਹ ਟਲ ਗਿਆ ਕੰਮ ਪਰ ਜਿੱਦੋਂ ਵੀ ਕਦੇ ਉਹ ਸਾਡੇ ਹੱਲ ਇਦਾਂ ਦਿਖਣਗੇ ਤੇ ਆਪਾਂ ਸਭ ਨੇ ਰਲ ਕੇ ਪੰਜਾਬੀਆਂ ਨੇ ਜਿਹੜਾ ਉਹ ਦਿੱਲੀ ਦੇ ਨਾਲ ਜੰਗ ਲੜਦੀਆਂ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਬਹੁਤ ਵੱਡੀ ਜਿੱਤ ਐ ਬੀਜੇਪੀ ਫੱਜ ਗਈ ਬੀਜੇਪੀ ਪਹਿਲਾਂ ਲਾ ਲੌਂਦੀ ਐ ਚੈੱਕ ਕਰਦੀ ਐ ਸਾਨੂੰ ਉਹ ਪਹਿਲਾਂ ਚੈੱਕ ਕਰਕੇ ਦੇਖਦੇ ਦਿੰਦੇ ਆ ਕਿ ਪਹਿਲਾਂ ਚੈੱਕ ਕਰੋ ਕਿੱਦਾਂ ਦਾ ਰਿਐਕਸ਼ਨ ਆਉਂਦਾ ਉਹਨਾਂ ਨੂੰ ਪਤਾ ਲੱਗ ਗਿਆ ਕੱਲ ਸ਼ਾਮੀ ਰਾਤ ਬਾਅਦ ਕਿੱਦਾਂ ਦਾ ਰਿਐਕਸ਼ਨ ਆਇਆ ਪੂਰੀ ਦੁਨੀਆ ਚੋ ਸੋ ਉਹਨਾਂ ਨੂੰ ਰਿਐਕਸ਼ਨ ਉਹਨਾਂ ਸਾਡਾ ਨੋਟ ਕੀਤਾ ਤੇ ਉਹ ਆਪਣਾ ਜਿਹੜਾ ਪੰਜਾਬ ਤੋਂ ਦੀ ਚੰਡੀਗੜ੍ਹ ਖੂਨ ਲਈ ਜਿਹੜਾ ਬਿੱਲ ਲਿਆ ਦੇ ਸੀਗੇ ਉਹਨੂੰ ਉਹਨਾਂ ਨੇ ਵਾਪਸ ਲੈ ਲਿਆ ਮੈਂ ਸਭ ਦਾ ਕਿ ਸਾਡੇ ਲਈ ਅੱਛੇ ਖੁਸ਼ੀ ਦੇ ਪਲ ਨੇ ਸਾਰਿਆਂ ਵਾਸਤੇ ਉਹ ਸਾਰੇ ਆਪਾਂ ਜਦੋਂ ਪੰਜਾਬ ਦਾ ਕੋਈ ਮਸਲਾ ਆਏ ਸਭੁੱੱਚੇ ਪੰਜਾਬੀ ਦੇ ਤਿਆਬਤ ਤਿਆਰ ਆ ਕਰੀਏ ਸਾਡੀ ਪਾਰਟੀ ਆਮਦ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਲੜਦੀ ਰਹੂਗੀ ਹਮੇਸ਼ਾ ਲੜਦੀ ਰਹੀ ਹੈ ਔਰ ਕਦੇ ਵੀ ਪੰਜਾਬ ਦੇ ਹਿੱਤਾਂ ਨੂੰ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਕੋਈ ਵੀ ਨજર ਜਿਹੜੀ ਆ ਉਹ ਨਹੀਂ ਲੱਗਣ데요 ਬਹੁਤ ਬਹੁਤ ਤੁਹਾਡਾ ਧੰਨਵਾਦ